ਜਾਤ ਕੀਤੀ ਅੱਜ ਅਸੀਂ ਸਾਰੇ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ ਉਹਨਾਂ ਦੇ ਨਾਲ ਅੱਜ ਸ਼ਹਿਰ ਦੀ ਜਿਹੜੀ ਮੇਨ ਮਾਰਕੀਟ ਹੈ ਉਹਦੇ ਵਿੱਚ ਅਸੀਂ ਫੁੱਟ ਪੈਟਰੋਲਿੰਗ ਕੰਮ ਜਿਹੜੀ ਚੈੱਕ ਕੀਤੀ ਹੈ ਜੀ ਅਸੀਂ ਜਿਹੜਾ ਟ੍ਰੈਫਿਕ ਦੇ ਕਿਉਂਕਿ ਸਾਨੂੰ ਕਾਫੀ ਲੋਕੀ ਆਣ ਕੇ ਮਿਲੇ ਸੀ ਕਿ ਵੀ ਵੀ ਟ੍ਰੈਫਿਕ ਤੋਂ ਰਿਲੇਟਡ ਜਿਹੜੇ ਹੈਗੇ ਕੁਝ ਇਸ਼ਿਊਜ਼ ਹੈਗੇ ਤਾਂ ਉਹ ਅਸੀਂ ਜਿਹੜਾ ਹੈਗਾ ਟ੍ਰੈਫਿਕ ਟੀਮ ਦੇ ਨਾਲ ਐਸਪੀ ਡੀਈ ਹੈਗੇ ਸਾਡੇ ਨਾਲ ਡੀਐਸਪੀ ਸਿਟੀ ਹੈਗੇ ਡੀਐਸਪੀ ਸਾਰੇ ਸਾਡੇ ਸਾਰੇ ਅਫਸਰ ਸਾਹਿਬਾਨ ਕਮਾਂਡ ਐਂਡ ਕੰਟਰੋਲ ਅਸੀਂ ਲਿਆ ਕੇ ਇਹਨਾਂ ਨੂੰ ਇੱਥੇ ਲੈ ਕੇ ਆਣੇ ਅਸੀਂ ਜਿਹੜਾ ਹੈਗਾ ਦੁਕਾਨਦਾਰਾਂ ਤੋਂ ਵੀ ਫੀਡਬੈਕ ਲਿਆ ਹੈ ਪਬਲਿਕ ਤੋਂ ਵੀ ਲਿਆ ਹੈ ਇਨ ਬਿਟਵੀਨ ਬਾਕੀ ਮਾਰਕੀਟ ਇੱਥੇ ਜਿਹੜੀ ਐਸੋਸੀਏਸ਼ਨ ਹੈ ਉਹ ਵੀ ਇੱਥੇ ਮੌਜੂਦ ਨੇ ਤੋਂ ਅਸੀਂ ਓਵਰਕ ਦਾ ਟਾਈਮ ਅਸੀਂ ਇਹਦੇ 'ਚ ਕੰਮ ਕਰ ਰਹੇ ਹਾਂ ਕਿ ਅਸੀਂ ਪਹਿਲਾਂ ਵੀ ਇਹਦੇ 'ਚ ਕਾਫੀ ਕੰਮ ਕੀਤਾ ਹੈ ਤੋ ਬਾਕੀ ਜਿਹੜਾ ਜਿਹੜੇ ਵੀ ਸ਼ੋਰਟ ਕਮਿੰਗਸ ਹੈ ਉਹਨੂੰ ਅਸੀਂ ਹੋਰ ਜਿਹੜੇ ਹੈਗਾ ਉਹਨੂੰ ਦੂਰ ਕਰਕੇ ਉਹ ਬेटर ਜਿਹੜਾ ਹੈਗਾ ਵਿਵਸਥਾ ਉਹ ਬਣਾਉਣ ਵਾਸਤੇ ਜਿਹੜਾ ਹੈਗਾ ਅੱਜ ਅਸੀਂ ਇੱਕ ਪਲਾਨ ਬਣਾਇਆ ਹੈਗਾ ਅਸੀਂ ਉਹ ਪਲਾਨ ਨੂੰ ਇੰਪਲੀਮੈਂਟ ਕਰਾਂਗੇ ਫਿਰ ਇੱਕ ਕਮੀ ਟ੍ਰਾਂਸਪੋਰਟ ਉਹ ਬੈਨ ਹਣੀ ਦੇਖੋ ਪ੍ਰੋਬਲਮ ਆ ਵੀ ਟੋ ਬੈਨ ਦੇਖੋ ਥੈਟ ਇਜ਼ ਅ ਪੋਲਿਸੀ ਡਿਸੀਜਨ ਹੈਗੇ ਜਿਹੜੇ ਹੈਗੇ ਕਿ ਜਿਹੜਾ ਚੀਜ਼ ਹੈ ਖੜੀ ਨੂੰ ਕੋਈ ਫਿਰ ਪੜਨਾ ਦਿੱਕਤ ਆਈ ਨਹੀਂ ਸਰ ਟੋ ਬੈਨ ਦਿੱਕਤ ਆ ਗਈ ਉਹ ਸਾਰੀ ਚੀਜ਼ਾਂ ਅਸੀਂ ਉਹ ਸਾਰੀ ਚੀਜ਼ਾਂ ਨੂੰ ਅਸੀਂ ਟੇਕ ਅਪ ਕਰ ਰਹੇ ਹਾਂ ਅਸੀਂ ਸਿਵਲ ਪ੍ਰਸ਼ਾਸਨ ਤੋਂ ਵੀ ਕਮੇਟੀ ਤੋਂ ਵੀ ਅਸੀਂ ਜਿਹੜੇ ਹੈਗੇ ਉਹਨਾਂ ਦੇ ਰਿਲੇਵੈਂਟ ਪਾਰਟ ਹੈ ਉਹ ਵੀ ਅਸੀਂ ਟਿਕਪ ਕਿਤੇ ਸਰ ਮੇਨ ਪ੍ਰੋਬਲਮ ਟ੍ਰੈਫਿਕ ਦੀ ਹੈ ਹੀ ਨਜਾਇਜ਼ ਪਾਰਕਿੰਗ ਦੀ ਹੈ ਨਹੀਂ ਨਹੀਂ ਨਜਾਇਜ਼ ਪਾਰਕਿੰਗ ਦੇ ਵਾਸਤੇ ਮੈਂ ਇਨਸਟ੍ਰਕਟ ਕੀਤਾ ਕਿ ਜਿਹੜੇ ਸਟਿੱਕਰ ਚਲਾਵੇ ਜਾਂ ਜੋ ਚਲਾਣਗੇਗੀ ਉਹ ਅਸੀਂ ਬਹੁਤ ਹੀ ਜ਼ਿਆਦਾ ਐਫੀਐਮਐਸ ਦੇ ਵਿੱਚ ਦੇਖੋ ਆਲਰੇਡੀ ਮੈਂ ਇਹ ਰਿਕਸ਼ੇ ਦੇ ਬਾਰੇ ਆਲਰੇਡੀ ਇਨਸਟ੍ਰਕਸ਼ਨ ਦੇ ਚੁੱਕਿਆ ਕਿ ਵੀ ਇਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾਵੇ ਪਰ ਕੋਈ ਵੀ ਰਿਕਸ਼ਾ ਅਗਰ ਵਾਇਲੇਸ਼ਨ ਕਰਦਾ ਹੈਗਾ ਟ੍ਰੈਫਿਕ ਦੀ ਅਪਰੋਪਰੀਏਟ ਜਿਹੜਾ ਐਕਸ਼ਨ ਹੈ ਅਸੀਂ ਲੈਂਦੇ ਕਾਫੀ ਦੇਰ ਤੋਂ ਪਲੈਨਿੰਗ ਹੋ ਰਹੀ ਹੈ ਵਾਈਲਡ ਲਾਈਨ ਦੀ ਤੇ yellow ਲਾਈਨ ਦੀ ਲੇਕਿਨ ਅਜੇ ਤੱਕ ਲੱਗਿਆ ਨਹੀਂ ਹੈ ਦੇਖੋ yellow ਲਾਈਨ ਜਿਹੜੇ ਹੈਗੇ ਉਹ ਐਗਜ਼ੀਕਟਿਵ ਅਫਸਰ ਜਿਹੜੇ EO ਹੈ ਉਹਨਾਂ ਨੇ ਜਿਹੜੀ ਇੰਪਲੀਮੈਂਟ ਕਰਨੀ ਹੈ ਅਸੀਂ ਮੇਰੇ ਨਾਲ ਉਹਨਾਂ ਦੀ ਗੱਲ ਹੋਈ ਹੈ ਕਿ ਅਸੀਂ ਇਹਨੂੰ ਜਿਹੜੇ ਕਿਉਂਕਿ ਜਿਹੜੀ ਰੋਡ ਦੀ ਰੀਨੋਵੇਸ਼ਨ ਕਰਕੇ ਜਿਹੜਾ ਥੋੜਾ ਸਾ ਇਸ਼ੂ ਆਇਆ ਹੈਗਾ that will be solved ਸ਼ਰਵਾਤ ਸਿਰਫ ਕੀ ਮੈਸੇਜ ਦੇ ਰਿਹਾ ਸਾਰਿਆਂ ਨੂੰ ਆਇਆ ਹੈ ਕਿ ਦੇਖੋ ਜੀ ਮਾਰਕੀਟ ਗੁਰਦਾਸਪੁਰ ਸ਼ ਮਾਰਕੀਟ ਬਣਾਇਗਾ ਹੁਣ ਆਪਾਂ ਅਗਰ ਸਾਰੀ ਚੀਜ਼ਾਂ ਨੂੰ ਸਿਸਟਮੈਟਿਕ ਲਾ ਸਕੀਏ ਤਾਂ ਫਿਰ ਇਨ ਜਰਨਲ ਪੁਲਿਸ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਏਗੀ ਐਂ ਪਬਲਿਕ ਨੂੰ ਵੀ ਨਹੀਂ ਆਏਗੀ ਤੋਂ ਉਸ ਤਰੀਕੇ ਨਾਲ ਆਪਾਂ ਪ੍ਰੋਪਰ ਜਿਹੜੀ ਹੈਗੀ ਆ ਤੇ ਪਾਰਕਿੰਗ ਕਰੀਏ ਔਰ ਸੜਕ ਤੇ ਵੀ ਵਹੀਕਲ ਜਿਹੜਾ ਹੈਗਾ ਜਿਹੜਾ ਹੈ ਤਾਂ ਕਿ ਕੋਈ ਜਿਹੜਾ ਹੈਗਾ ਮੂਵਮੈਂਟ ਨੂੰ ਕੋਈ ਰਿਸਟ੍ਰਿਕਸ਼ਨ ਨਾ ਹੋਵੇ ਉਹ ਚੀਜ਼ਾਂ ਨੂੰ ਅਸੀਂ ਇਸ ਵਾਸਤੇ ਅਸੀਂ ਜਿਹੜਾ ਕਹਣਾ ਬਾਕੀ ਸਾਡੀ ਟ੍ਰੈਫਿਕ ਪੁਲਿਸ ਹੈਗੀ ਬਾਕੀ ਮਾਰਕੀਟ ਦੇ ਨਾਲ ਅਸੀਂ ਜਿਹੜਾ ਸਹਿਯੋਗ ਕਰਕੇ ਜਿਹੜਾ ਹੈਗਾ ਜਿਹੜੇ ਵੀ ਐਨਫੋਰਸਮੈਂਟ ਵਾਲਾ ਪਾਰਟ ਹੈ ਅਸੀਂ ਉਹ ਇੰਪਲੀਮੈਂਟ ਕਰਵਾਇਆ ਹੈ